ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Sehaj Sandhu ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ 12 ਕੁ ਵਜੇ ਦਾ ਟਾਈਮ ਹੈ ਜੀ, ਆਪਣੇ ਵੱਲ ਮੀਂਹ ਬਹੁਤ ਪੈ ਰਿਹਾ ਹੈਗਾ। ਅੱਜ ਦਿਨ ਹੈਗਾ ਜੀ ਅੱਜ ਐਤਵਾਰ ਦਾ। ਤੇ ਅੱਜ ਆਪਾਂ ਬਣਾਵਾਂਗੇ ਜੀ ਪਕੌੜੇ। ਤੇ ਮੀਂਹ ਬਹੁਤ ਪੈ ਰਿਹਾ ਜੀ ਆਪਣੇ। ਸੋਹਣੇ ਸੋਹਣੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗਦੀਆਂ ਨੇ। ਤੇ ਮੀਂਹ ਦੇਖੋ ਜੀ ਆਪਣੇ ਕਿੰਨਾ ਪੈ। ਬੱਦਲਵਾਈ ਵੀ ਬਹੁਤ ਆ, ਪਰ ਮੀਂਹ ਵੀ ਬਹੁਤ ਪੈ ਰਿਹਾ। ਤੇ ਆਪਣਾ ਕੈਂਪਰ ਵੀ ਬਾਹਰ ਹੀ ਪਿਆ ਵਾ ਕਿ ਮੌਸਮ ਵਧੀਆ ਸੀ। ਦੇਖੋ ਕਿੰਨਾ ਮੀਂਹ ਪੈ ਰਿਹਾ, ਬਾਹਲਾ ਮੀਂਹ ਪੈਂਦਾ ਜੀ ਆਪਣੇ ਕਨੀ ਤਾਂ। ਦੇਖੋ ਜੀ ਕਿੰਨਾ ਮੀਂਹ ਪੈ ਰਿਹਾ ਆਪਣੇ ਕਨੀ, ਜ਼ੋਰਾਂ ਸ਼ੋਰਾਂ ਦੇ ਮੀਂਹ ਆ। ਹੁਣ ਤਾਂ ਘਟ ਗਿਆ, ਪਹਿਲਾਂ ਬਹੁਤ ਜ਼ਿਆਦਾ ਪਿਆ ਵਾ। ਦੇਖ ਲਓ, ਬੱਠਲ ਪੂਰਾ ਭਰ ਗਿਆ ਪਾਣੀ ਦਾ। ਲਓ ਜੀ, ਮੈਂ ਅੰਦਰਲੇ ਗੈਸ ਤੇ ਰੱਖਤੀ ਚਾਹ, ਬਾਹਰ ਪਾਣੀ ਦਾ ਰੱਖਤਾ ਚਾਹ ਦਾ, ਤੇ ਬਾਹਰਲੇ ਗੈਸ ਤੇ ਆਪਾਂ ਲਾਹਾਂਗੇ ਜੀ ਪਕੌੜੀਆਂ। ਆ ਗਿਆ। ਲਓ ਜੀ, ਆਪਾਂ ਬੇਸਣ ਸਾਣ ਲਿਆ। ਇਹਦੇ ਵਿੱਚ ਮੈਂ ਪਾਉਂਗੀ ਆਲੂ ਤੇ ਪਿਆਜ਼, ਤੇ ਹੁਣ ਇਹਦੇ ਵਿੱਚ ਪਾਵਾਂਗੇ ਲੂਣ ਮਿਰਚ। ਮਿਰਚ, ਹਲਦੀ ਪਾਵਾਂ ਮੈਂ?
ਹਲਦੀ ਪਾਓ ਪੁੱਤ।
ਭੁੱਲ ਗਈ ਤੀ ਮੈਂ ਤਾਂ ਵੀ ਹਲਦੀ ਪੈਂਦੀ ਹੁੰਦੀ ਆ।
ਪਾਓ।
ਹਲਦੀ, ਲੂਣ, ਜੀਰਾ। ਲੂਣ ਫਿਰ ਮਾੜਾ ਜਿਹਾ ਦੇਖ ਕੇ ਪਾ ਲਾਂਗੇ। ਤੇ ਆਪਾਂ ਜ਼ਿਆਦਾ ਤਾਂ ਲਾਉਣੇ ਨਹੀਂ ਹੈਗੇ, ਥੋੜ੍ਹੇ ਜਿਹੇ ਲਾਵਾਂਗੇ। ਇਹਨਾਂ ਨੂੰ ਆਪਾਂ ਬਣਾਵਾਂਗੇ ਅੱਜ ਤੜਕਣੀ 'ਚ। ਇੱਧਰ ਪਾਉਂਦੀ ਹਾਂ ਜੀ ਮੈਂ ਚਾਹ। ਚਾਹ ਆਪਾਂ ਬਣਾ ਲਈ, ਪਕੌੜੇ ਆਪਣੇ ਬਣਨੇ ਨੇ, ਪੁਣ ਕੇ ਰੱਖ ਲੈਣੇ ਚਾਹ ਨੂੰ। ਚਾਹ ਨਾਲ ਹੀ ਖਾਵਾਂਗੇ। ਖੰਘ ਖੁੰਘ ਹੋ ਜਾਂਦੀ ਹੈ ਪਾਣੀ ਨਾਲ ਖਾ ਕੇ ਤਾਂ। ਆਪਾਂ ਤੜਕਣੀ ਇਹਦੇ ਵਿੱਚ ਹੀ ਬਣਾਵਾਂਗੇ ਆਪਾਂ, ਵੀ ਜ਼ਿਆਦਾ ਨਹੀਂ ਬਣਾਉਣੇ, ਥੋੜ੍ਹੀ ਬਣਾਉਣੇ ਨੇ। ਐਡਾ ਲੋਂਡਾ ਕਾਹਦੇ ਵਾਸਤੇ ਲੈਣਾ, ਇਸ ਕਰਕੇ ਇਹ 'ਚ ਹੀ ਬਣਾਵਾਂਗੇ। ਤੇਲ ਪਾ ਦੇ ਮੈਂ ਚ।
ਜੀ ਤੇਲ ਪਾ ਲਿਆ, ਇੰਨਾ ਗਰਮ ਹੁੰਦਾ। ਮੈਂ ਗੈਸ ਮਾੜਾ ਜਿਹਾ ਘੱਟ ਕਰ ਲਾਂ, ਮੈਂ ਕਹਿੰਦੀ ਹਾਂ। ਤੇਲ ਦੀ ਸਮੈਲ ਜਿਹੀ ਆਉਂਦੀ ਹੋਣੀ।
ਪੂਰੀ ਪੱਕਾ ਲੈ
ਰੰਗ ਪਾਉਣਾ ਸੀ ਇਹਨਾਂ 'ਚ, ਭੁੱਲ ਗਏ। ਠੀਕ ਨੇ ਮੈਂ?
ਮਾੜੀ ਹੋਰ ਲਾ ਲਾ ਕੇ ਲਾ ਕੇ। ਬਸ ਕਰਨ ਤੋਂ
ਆ ਗਿਆ।
ਦੇਖਾ।
ਸਹਿਜ, ਮੈਂ ਉੱਥੇ ਹੀ ਲੈ ਕੇ ਆਉਣੀ, ਉੱਥੇ ਹੀ ਵਗ ਜਾ।
ਨਾ ਪੁੱਤ, ਤੇਲ ਮੱਚ ਗਿਆ।
ਤੇਲ ਵਾਲਾ ਮੱਚੂ ਜੇ ਤੂੰ ਬੋਲਿਆ ਅੱਗੇ।
ਤੇ ਉੱਥੇ ਨਹੀਂ ਤੈਨੂੰ ਚੱਕ।
ਜੇਠਾ। ਬਸ ਮੈਂ ਲੈ ਕੇ ਆਉਣੀ ਆ, ਚੱਲ ਤੂੰ।
ਚੱਲ ਪੁੱਤ। ਤੇਰੀ ਖਾਤਰ ਤਾਂ ਲਾਉਣਾ ਪੁੱਤ। ਦੂਜੇ ਨੂੰ ਵੀ ਨਾਲ ਦੇ ਦੇ ਫਿਰ ਆਪੇ। ਸਹਿਜ, ਪਾਣੀ ਦੇ ਵਿੱਚ ਪੈਰ ਕਿਉਂ ਧਰਦਾ? ਬਾਹਰ ਤੇ ਨਹੀਂ ਜਾਣਾ। ਤੇ ਜੇ ਅੰਦਰ ਹੋਣਗੇ ਕਿ ਮੈਂ ਖੇਡਦਾ ਨਹੀਂ।
ਦੁਬਾਰੇ ਆ ਗਈ ਇਹ ਸਾਲਾ, ਬੜੀ ਲਾਈਟ ਛੱਡੀ।
ਗਰਮ ਗਰਮ ਚਾਹ, ਗਰਮ ਗਰਮ ਪਕੌੜੇ।
ਮੀਂਹ ਪੈ ਕੇ ਠੰਡੀ ਠੰਡੀ ਲੱਗਣ।
ਹੋਰ ਪੁੱਤ। ਬਸ।
ਹੁਣ ਖਾ ਕੇ ਪਕੌੜੇ ਸਾਇਜ਼ ਨਹਾ ਲੈ, ਤੇਰੇ ਟਿਊਸ਼ਨ ਦਾ ਟਾਈਮ ਹੋ ਗਿਆ।
ਓਏ।
ਨਹਾ ਕੇ ਆਪਦਾ ਟਿਊਸ਼ਨ ਤੇ ਜਾ।
ਮੋਟਰ ਬੰਦ ਕਰਿਆ ਆ।
ਕੱਢ ਦੇ ਮੈਂ।
ਮੜ ਜਾ ਨਾ ਪੁੱਤ, ਕੱਚੇ ਨੇ। ਇਕੱਠੀ ਲੈ ਜਾ ਉਹਨਾਂ ਤੋਂ ਤਾਂ ਤੱਕ ਚੱਲ ਨਿਬੜ ਗਈ। ਕੱਢੋ ਦੀ ਦੇਖ ਸਾਇਜ।
ਸਹਿਜ, ਚੱਲ ਅੰਦਰ।
ਮੈਂ ਤੈਨੂੰ ਕੀ ਕਹਿਣੀ?
ਸਾਡਾ ਗੋਬਰ ਗੈਸ ਕਿੰਨਾ ਵਧੀਆ ਚੱਲਦਾ ਹੈਗਾ। ਦੋ ਜਣੇ ਖਾਣਗੇ ਜੀ ਅੱਜ। ਤੇ ਇੱਧਰ ਰੱਖੇ ਆਪਾਂ ਪਕੌੜੇ। ਸਹਿਜ ਤੇ ਡੈਡੀ ਨੂੰ ਫੜਾ ਕੇ ਆਉਣੀ ਆ। ਖਾ ਕੇ ਦੱਸ ਸਹਿਜ ਕਿਵੇਂ ਲੱਗੇ? ਚਾਦਰ ਦਾ ਕੀ ਨਾਸ ਮਾਰਿਆ, ਦੇਖ ਲਾ।
ਅਸੀਂ ਤਾਂ ਸਾਡੇ ਤੋਂ ਜਿੰਨੀ ਮਰਜ਼ੀ ਖਾ।
ਚਾਹ ਪਾ ਲਈ ਜੀ ਆਪਾਂ ਦੋ ਗਲਾਸਾਂ 'ਚ, ਹੁਣ ਮੈਂ ਫੜਾ ਕੇ ਆਉਣੀ ਆ ਚਾਹ। ਹੋਰ ਪੁੱਛਿਆ ਮੈਂ ਉਹਨਾਂ ਨੂੰ?
ਉਹਨਾਂ ਨੂੰ ਲੈ ਜਾ, ਆਪਣੀ ਕਿਸਮਤ ਦੱਸ ਦੂਗੀ।
ਤੱਤੀ ਬਹੁਤ ਪਏ ਨੇ।
ਦੇ ਦੇ ਜਵਾਕ।
ਫੜਾਈ।
ਤੇ ਪਾਪੇ ਨਾਲ ਲੱਡੂ ਬਿਸਕੁਟ ਧਰ ਦੀ।
ਕਿਉਂ?
ਫਿਰ ਪਕੌੜਿਆਂ ਨਾਲ ਕਿੱਥੇ ਲੱਗੀ ਇਹ?
ਥਾਲ 'ਚ ਤਾਂ ਧਰਨੇ ਨਹੀਂ ਮਿਲਦੇ।
ਹੈਂ?
ਥਾਲ 'ਚ ਤਾਂ ਧਰਨੇ ਨਹੀਂ ਲੱਗਦੇ।
ਉਹ ਕੀ ਕਹਿੰਦੇ ਬਸ?
ਉਹ ਨਹੀਂ ਲੈਣੇ ਇਹਨਾਂ ਨੇ।
ਚਾਹ ਚ ਤੱਤੀ ਤੁੱਤੀ ਪਾ ਦੀ, ਘੁੱਟ ਪੀ ਲੈਣਗੇ, ਰੱਜੀ ਪੀ ਲਾ।
ਲੋ ਜੀ, ਪਾਪਾ ਨੂੰ ਫੜਾਈ। ਕੋਲੇ 'ਚ ਪਾਈ ਚਾਹ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ, ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਬਾਕੀ ਸਾਰਿਆਂ ਨੇ ਖਾ ਲਈ ਜੀ, ਹੁਣ ਮੈਂ ਤੇ ਮੇਰੀ ਮੰਮੀ ਰਹਿ ਗਈ ਹਾਂ ਬਸ। ਆਹ ਜਿੰਨੇ ਕੁ ਰਹਿ ਗਏ, ਹੁਣ ਇਹ ਬਣਾ ਕੇ ਅਸੀਂ ਖਾਂਦੇ ਹਾਂ। ਚਲੋ ਠੀਕ ਹੈ ਜੀ।